ਅੱਜ ਅਸੀਂ ਭਾਰਤ ਯੂਥ ਫੈਡਰੇਸ਼ਨ ਦੇ ਵੱਲੋਂ ਰਾਤ ਨੂੰ, ਅੱਜ ਆਪਾਂ ਦੇਖ ਰਹੇ ਹਾਂ ਪੂਰੀ ਕੜਾਕੇ ਦੀ ਠੰਡ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੇ ਲੁਧਿਆਣੇ ਸਾਡੀ ਟੀਮ ਅੱਜ ਭਾਰਤ ਯੂਥ ਫੈਡਰੇਸ਼ਨ ਦੀ ਸੜਕਾਂ ਤੇ ਨਿਕਲੀ ਦੇਖਣ ਲਈ ਕਿ ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਜੋ ਰੈਣ ਬਸੇਰਿਆਂ 'ਚ ਵੀ ਨਹੀਂ ਰਹਿ ਰਹੇ, ਸੜਕਾਂ ਤੇ ਸੁੱਤੇ ਹੋਏ ਆ, ਜਿਨ੍ਹਾਂ ਕੋਲ ਕੰਬਲ ਵਗੈਰਾ ਕੁਝ ਵੀ ਨਹੀਂ ਹੈਗੇ। ਤੇ ਅਸੀਂ ਅ, ਸਭ ਇਕੱਠੇ ਹੋਏ ਸੀ ਅ, ਆਰਤੀ ਚੌਂਕ ਦੇ ਵਿੱਚ, ਉੱਥੋਂ ਆਪਾਂ ਸਾਰੇ ਚੱਲੇ ਤੇ ਤਕਰੀਬਨ ਪੱਚੀ ਤੋਂ ਤੀਹ ਕੰਬਲ ਅਸੀਂ ਅਲੱਗ-ਅਲੱਗ ਪਾਸੇ, ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਹੈ, ਉਹਨਾਂ ਨੂੰ ਨਹੀਂ ਜਿਨ੍ਹਾਂ ਨੂੰ ਪਹਿਲਾਂ ਤੋਂ ਮਿਲੇ ਹੋਏ ਆ, ਜਿਨ੍ਹਾਂ ਨੂੰ ਅੱਜ ਜ਼ਰੂਰਤ ਹੈ ਉਹਨਾਂ ਨੂੰ ਆਪਾਂ ਕੰਬਲ ਦੇ ਕੇ ਇੱਥੇ ਆ ਰਹੇ ਸੀ। ਤੇ ਮੈਂ ਦੇਖਿਆ ਆਪਣੇ ਡੇਲੀ ਪੋਸਟ ਦੇ ਜਿਹੜੇ ਬੜੇ ਅੱਛੇ ਪੱਤਰਕਾਰ ਨੇ ਜੱਸਾ ਜੀ, ਇੱਥੇ ਖੜੇ ਸੀ, ਕੋਈ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ ਰੁਕ ਗਏ ਆ। ਬਾਕੀ ਆਪਾਂ ਪੂਰਾ ਹੁਣ ਸ਼ਹਿਰ ਦਾ ਇੱਕ ਚੱਕਰ ਲਗਾਵਾਂਗੇ, ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੋਈ ਅ, ਹੈ ਜੋ ਸੜਕਾਂ ਦੇ ਵਿੱਚ, ਫੁੱਟਪਾਥ ਤੇ ਇੱਧਰ ਉੱਧਰ ਕੋਈ ਵਿਚਾਰਾ ਅ, ਸਰਦੀ ਤੋਂ ਪਰੇਸ਼ਾਨ ਸੋ ਰਿਹਾ ਜਾਂ ਪਿਆ ਹੋਇਆ, ਸੋ ਉਹਨਾਂ ਦੀ ਆਪਾਂ ਮਦਦ ਕਰਨ ਲਈ ਸਾਰੇ ਯੰਗਸਟਰਸ ਦਾ ਆਪਣਾ ਇੱਕ ਗਰੁੱਪ ਹੈ ਭਾਰਤ ਯੂਥ ਫੈਡਰੇਸ਼ਨ, ਜਿਹਦੇ ਸਭ ਕਾਲਜਾਂ ਦੇ ਸਟੂਡੈਂਟਸ ਨੇ, ਯੰਗਸਟਰਸ ਨੇ, ਜੋ ਆਪਣੀ ਨੀਂਦ ਛੱਡ ਕੇ ਰਜਾਈਆਂ ਚੋਂ ਬਾਹਰ ਨਿਕਲ ਕੇ ਅੱਜ ਸੜਕਾਂ ਤੇ ਨੇ, ਤਾਂ ਕਿ ਜਿਹੜੇ ਅ, ਲੋਕ ਨੇ ਜਿਹੜੇ ਨਹੀਂ ਇੰਨਾ ਕਮਾ ਪਾ ਰਹੇ ਆ, ਜਿਹੜੇ ਨਹੀਂ ਇੰਨਾ ਅਫੋਰਡ ਕਰ ਪਾ ਰਹੇ ਰਜਾਈਆਂ, ਕੰਬਲ, ਉਹਨਾਂ ਨੂੰ ਆਪਾਂ ਅ, ਸਰਦੀ, ਇੰਨੀ ਕੜਕ ਦੀ ਸਰਦੀ ਦੇ ਵਿੱਚ ਆਪਾਂ ਉਹਨਾਂ ਨੂੰ ਥੋੜ੍ਹੀ ਰਾਹਤ ਦੇ ਸਕੀਏ।
ਇਹ ਹਰ ਸਾਲ ਦੀ ਤਰ੍ਹਾਂ ਹੀ ਇਹ ਸੇਵਾ ਨਿਭਾਈ ਜਾਂਦੀ ਹੈ ਜੀ।
ਹਾਂਜੀ, ਅਸੀਂ ਹਰ ਸਾਲ ਅ, ਸਰਦੀਆਂ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਸਾਰੇ ਯੰਗਸਟਰਸ ਨਿਕਲੀਏ, ਬਟ ਰਾਤ ਆਪਾਂ ਚੁਣਿਆ ਵੀ ਰਾਤ ਦਾ ਟਾਈਮ, ਕਿਉਂਕਿ ਹੁਣੇ ਹੀ ਪਤਾ ਲੱਗਦਾ ਕਿ ਕੌਣ ਅ, ਉਹ ਨੀਡੀ ਲੋਕ ਨੇ ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਹੈ। ਸੋ ਉਸ ਨਾਤੇ ਅਸੀਂ ਅੱਜ
ਅੱਛਾ ਸਰ, ਕਿੰਨਾਂ ਨੂੰ ਤੁਸੀਂ ਜ਼ਿਆਦਾ ਜਿੱਦਾਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਫੁੱਟਬਾਲ ਹੋ ਗਿਆ, ਇੱਦਾਂ ਦੇ ਰੋਡਾਂ ਦੇ ਉੱਤੇ ਕਵਰ ਕੀਤਾ ਜਾਂਦਾ ਹੈ?
ਅਸੀਂ ਅਸੀਂ ਬਿਲਕੁਲ ਆਰਤੀ ਚੌਂਕ ਤੋਂ ਸ਼ੁਰੂ ਕੀਤਾ, ਅਸੀਂ ਜਗਰਾਉਂ ਪੁਲ ਵਾਲੀ ਸਾਈਡ ਗਏ, ਉੱਥੋਂ ਦੇਖਿਆ ਕੁਝ ਲੋਕਾਂ ਨੂੰ ਦਿੱਤਾ, ਫਿਰ ਅਸੀਂ ਗਿੱਲ ਰੋਡ ਵਾਲੀ ਸਾਈਡ ਗਏ, ਹੁਣ ਅਸੀਂ ਬੱਸ ਸਟੈਂਡ ਵੱਲ ਚੱਲੇ ਸੀਗੇ। ਹੁਣ ਬੱਸ ਸਟੈਂਡ ਵੱਲ ਜੇ ਕੋਈ ਇੱਦਾਂ ਦਾ ਲੋੜਵੰਦ ਹੋਊਗਾ ਉਹਨੂੰ ਦੇ ਕੇ ਫਿਰ ਅਸੀਂ ਲਾਸਟ ਰੇਲਵੇ ਸਟੇਸ਼ਨ ਦੇਖਾਂਗੇ, ਉੱਥੇ ਵੀ ਜੇ ਕੋਈ ਸਾਨੂੰ ਇਸ ਤਰ੍ਹਾਂ ਲੱਗਿਆ ਉਹਨਾਂ ਨੂੰ ਅਸੀਂ ਉਹਨਾਂ ਦੀ ਹੈਲਪ ਕਰਕੇ ਫਿਰ ਅਸੀਂ ਸਭ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ।
ਸਰ, ਲਗਭਗ ਕਿੰਨੇ ਅੱਜ ਵ- ਵੰਡੇ ਗਏ ਤੁਸੀਂ?
ਅਸੀਂ ਲਗਭਗ ਪੱਚੀ ਤੋਂ ਤੀਹ ਕੰਬਲ ਵੰਡੇ ਆ ਤੇ ਕੁਝ ਇੰਨੇ ਹੀ ਅ, ਕੰਬਲ ਆਪਣੇ ਕੋਲ ਹੋਰ ਪਏ ਆ ਤੇ ਜੋ ਸਾਨੂੰ ਲੱਗਿਆ ਵੰਡਾਂਗੇ। ਉਸ ਤੋਂ ਬਾਅਦ ਵੀ ਜੇ ਕੁਝ ਲੱਗਿਆ ਇਸ ਤਰ੍ਹਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਚਾਹੀਦਾ, ਫਿਰ ਕਿਸੇ ਹੋਰ ਦਿਨ ਦੁਬਾਰਾ ਨਿਕਲਾਂਗੇ ਤੇ ਉਹਨਾਂ ਦੀ ਜ਼ਰੂਰਤਮੰਦਾਂ ਦੀ ਇੱਕ ਵਾਰ ਹੈਲਪ ਦੁਬਾਰਾ ਕਰਾਂਗੇ।
Thank you. ਆਪ
ਨਮਸਕਾਰ ਜੀ, ਵੰਦੇ ਮਾਤਰਮ, ਸਤਿ ਸ਼੍ਰੀ ਅਕਾਲ, ਜੈ ਹਿੰਦ। ਅ, ਮੈਂ ਪ੍ਰਣਵ ਮਿਸ਼ਰਾ, ਭਾਰਤ ਯੂਥ ਫੈਡਰੇਸ਼ਨ ਦਾ ਇੱਕ ਸਦੱਸਿਆ ਹਾਂ। ਭਾਰਤ ਯੂਥ ਫੈਡਰੇਸ਼ਨ ਇੱਕ ਯੁਵਾਵਾਂ ਦੀ ਇਹੋ ਜਿਹੀ ਸੰਸਥਾ ਹੈ, ਇੱਕ ਆਰਗੇਨਾਈਜੇਸ਼ਨ ਹੈ, ਜਿਹੜੇ ਯੁਵਾਵਾਂ ਨੂੰ ਕਿਸ ਤਰੀਕੇ ਅੱਗੇ ਸਮਾਜ 'ਚ ਉਹਨਾਂ ਦਾ ਰੋਲ ਕੀ ਹੋਣਾ ਚਾਹੀਦਾ ਹੈ, ਭਗਤ ਸਿੰਘ ਜੀ ਦੇ ਵਿਚਾਰਾਂ ਤੋਂ ਆਪਾਂ ਭਗਤ ਸਿੰਘ ਜੀ ਦੇ ਵਿਚਾਰਾਂ ਤੋਂ ਆਪਾਂ ਪ੍ਰਭਾਵਿਤ ਹੋ ਕੇ ਆਪਾਂ ਨਿਕਲੇ ਹੋਏ ਹਾਂ। ਤੇ ਅੱਜ ਜਿਸ ਤਰੀਕੇ ਤੁਸੀਂ ਦੇਖ ਰਹੇ ਹੋ ਕਿ ਲੁਧਿਆਣੇ 'ਚ ਬਹੁਤ ਕੜਾਕੇ ਦੀ ਠੰਡ ਪੈ ਰਹੀ ਹੈ, ਆ ਮੇਰੇ ਪਿੱਛੇ ਵੀ ਇੱਕ ਬਸਤੀ ਹੈ, ਇਹਦੇ 'ਚ ਵੀ ਆਪਾਂ ਹਰ ਜਗ੍ਹਾ ਲੁਧਿਆਣੇ ਸ਼ਹਿਰ 'ਚ ਜਿੱਥੇ ਜਿੱਥੇ ਸੰਭਵ ਹੋ ਸਕਦਾ ਹੈ ਉੱਥੇ ਆਪਾਂ ਨਿਕਲੇ ਹਾਂ ਤੇ ਜਿਹੜੇ ਲੋਕੀ ਜਿਨ੍ਹਾਂ ਨੂੰ ਕੰਬਲਾਂ ਦੀ ਲੋੜ ਹੈ ਉਹਨਾਂ ਨੂੰ ਆਪਾਂ ਇਹ ਵੰਡਣ ਦਾ ਕੰਮ ਅੱਜ ਇੱਥੇ ਕਰ ਰਹੇ ਹਾਂ, ਲੁਧਿਆਣੇ ਸ਼ਹਿਰ 'ਚ ਨਿਕਲੇ ਹਾਂ।
ਅਸਲ ਸਰ ਦੇਖਿਆ ਜਾਵੇ ਜਿੱਦਾਂ ਸਰਕਾਰ ਵੱਲੋਂ, ਨਗਰ ਨਿਗਮ ਕਾਰਪੋਰੇਸ਼ਨ ਵੱਲੋਂ ਨੈਣ ਸਵੇਰਾ ਵੀ ਵੀ ਹੈਗੇ ਆ, ਪਰ ਲੋਕ ਉੱਥੇ ਰਹਿੰਦੇ ਨਹੀਂ। ਉੱਥੇ ਵੀ ਜਾ ਕੇ ਤੁਸੀਂ ਕਦੀ ਦੇਖਿਆ ਵੀ ਉੱਥੇ ਬਿਸਤਰੇ ਵਗੈਰਾ ਪੂਰੇ ਆ ਕਿ ਨਹੀਂ?
ਜੀ ਬਿਲਕੁਲ, ਐਦਾਂ ਹੈ ਕਿ ਆਪਾਂ ਇੱਕ ਅਵੇਅਰਨੈਸ ਦੀ ਡਰਾਈਵ ਵੀ ਚਲਾਵਾਂਗੇ ਕਿ ਜਿਹੜੇ 'ਚ ਜਿਹੜੇ ਲੋਕੀ ਸ਼ਰੇਆਮ ਆਪਾਂ ਦੇਖ ਸਕਦੇ ਹਾਂ ਕਿ ਲੋਕੀ ਬਿਲਕੁਲ ਸੜਕਾਂ ਤੇ ਪਏ ਹੋਏ ਆ, ਫੁੱਟਪਾਥ ਤੇ ਲੇਟੇ ਹੋਏ ਆ, ਤੇ ਉਹਨਾਂ ਨੂੰ ਜਿੱਦਾਂ ਆਪਾਂ ਦੇਖ ਸਕਦੇ ਹਾਂ ਕਿ ਅੱਜ ਦਾ ਡੇਟ 'ਚ ਯੁਵਾ ਵੀ ਹੈ ਜਾਂ ਕੋਈ ਵੀ ਹੈ, ਆਪਣੇ ਬੈੱਡਰੂਮ ਦੇ ਅੰਦਰ ਵੀ ਬੈਠ ਕੇ ਉਹਨਾਂ ਨੂੰ ਠੰਡ ਲੱਗ ਰਹੀ ਹੈ, ਰਜਾਈਆਂ ਪਾਈਆਂ ਉਹਨਾਂ ਨੇ ਵਧੀਆ ਵਧੀਆ, ਉਸ ਤੋਂ ਬਾਅਦ ਵੀ ਉਹਨਾਂ ਨੂੰ ਠੰਡ ਲੱਗਦੀ ਪਈ ਹੈ। ਉਸ ਤੇ ਸਾਨੂੰ ਸੋਚਣਾ ਚਾਹੀਦਾ ਉਹਨਾਂ ਦਾ ਵਿਚਾਰਿਆਂ ਦਾ, ਗਰੀਬਾਂ ਦਾ ਕੀ ਹਾਲ ਹੋਊਗਾ ਜਿਹੜੇ ਇਸ ਕੜਾਕੇ ਦੀ ਠੰਡ ਦੇ ਵਿੱਚ ਖੁੱਲੇ ਆਸਮਾਨ ਦੇ ਥੱਲੇ ਆਪਾਂ ਰ- ਰਜ਼ਾਈ ਦੇ ਬਿਨਾਂ ਰਜ਼ਾਈ ਦੇ ਬਿਨਾਂ ਕੁਝ ਕੰਬਲਾਂ ਦੇ ਪਏ ਹੋਏ ਆ ਆਪਾਂ ਉੱਥੇ।
ਕਿੱਥੋਂ ਕਿੱਥੋਂ ਪ੍ਰੇਰਣਾ ਮਿਲੀ ਤੁਹਾਨੂੰ ਇਹ?
ਇਹ ਜੀ ਆਪਾਂ ਭਗਤ ਸਿੰਘ ਤੋਂ ਇਨਸਪਾਇਰਡ ਹੋ ਕੇ ਭਾਰਤ ਯੂਥ ਫੈਡਰੇਸ਼ਨ ਆਪਾਂ ਸਟਾਰਟ ਕੀਤੀ ਹੈ ਤੇ ਉਹਨਾਂ ਦੇ ਵਿਚਾਰਾਂ ਲਈ ਆਪਾਂ ਸਮਾਜ 'ਚ ਇਹੋ ਜਿਹੇ ਹਰ ਕੰਮ ਕਰਨੇ ਆ ਤੇ ਭਾਰਤ ਯੂਥ ਫੈਡਰੇਸ਼ਨ ਆਉਣ ਵਾਲੇ ਸਮੇਂ 'ਚ ਬਹੁਤ ਇਹੋ ਜਿਹੇ ਕੰਮ ਕਰੂਗੀ ਜਿਹੜੇ 'ਚ ਯੁਵਾਵਾਂ ਨੂੰ ਪ੍ਰੇਰਣਾ ਮਿਲੇ ਕਿ ਅੱਗੇ ਕਿਸ ਤਰੀਕੇ ਆਪਾਂ ਕੰਮ ਕਰਨਾ ਹੈ।
ਕਦੋਂ ਚੱਲਦੀ ਆ ਰਹੀ ਕਦੋਂ ਚੱਲਦੀ ਆ ਰਹੀ?
ਭਾਰਤ ਯੂਥ ਫੈਡਰੇਸ਼ਨ ਦਾ ਸਾਲ ਅਭੀ ਹਜੇ ਦੋ ਸਾਲ ਹੋਏ ਹੈ, ਹਜੇ ਉਸ ਤੋਂ ਬਾਅਦ ਆਪਾਂ ਤਰੀਕੇ ਨਾਲ ਇਸ ਨੂੰ ਵਧਾਉਣਾ ਹੈ। ਹੈਲਥ ਦੇ ਅੰਦਰ, ਐਜੂਕੇਸ਼ਨ ਦੇ ਅੰਦਰ, ਸਪੋਰਟਸ ਦੇ ਅੰਦਰ, ਹਰ ਤਰੀਕੇ ਇਸ ਤਰੀਕੇ ਦੇ ਕੰਮ ਕਰਾਂਗੇ ਭਾਰਤ ਯੂਥ ਫੈਡਰੇਸ਼ਨ।
ਤੇ ਕੁਝ ਕੰਬਲ ਵੀ ਵੰਡ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਸਾਡੇ ਵੱਲੋਂ ਬਹੁਤ ਵਧੀਆ ਮੁਹਿੰਮ ਚ- ਅਸੀਂ ਸ਼ੁਰੂ ਚਲਾ ਰਹੇ ਹਾਂ ਤੇ ਮੈਂ ਦੇਖ ਰਿਹਾ ਕਿ ਬਹੁਤ ਜਿਵੇਂ ਜ਼ਰੂਰਤਮੰਦ ਨੇ, ਮਤਲਬ ਜੇ ਸ਼- ਸ਼ੀਤ ਲਹਿਰ ਵਿੱਚ ਪਏ ਵਿਚਾਰੇ ਜੋ ਨਹੀਂ ਅਫੋਰਡ ਕਰ ਸਕਦੇ, ਤੇ ਅਸੀਂ ਉਹਨਾਂ ਨੂੰ ਇਹ ਸੇਵਾ ਦੇ ਰਹੇ ਹਾਂ ਆਪਣੇ ਵੱਲੋਂ ਕਿ ਚੱਲ ਚਲੋ ਅਸੀਂ ਕਿ ਥੋੜ੍ਹੇ ਬਹੁਤ ਪ੍ਰਿਵਿਲੇਜ ਹੈਗੇ ਆ ਤੇ ਅਸੀਂ ਸੁਸਾਇਟੀ ਨੂੰ ਕੁਝ ਦੇ ਸਕੀਏ ਆਪਣੇ ਵੱਲੋਂ।
ਲੱਗਦਾ ਨਹੀਂ ਅੱਜ ਕੱਲ੍ਹ ਯੂਥ ਨਸ਼ੇ ਵਿੱਚ ਜਾ ਰਿਹਾ, ਤੁਸੀਂ ਇੱਕ ਸੇਵਾ ਕਰ ਰਹੇ ਹੋ, ਕੀ ਮੈਸੇਜ ਦੋਗੇ ਲੋਕਾਂ ਨੂੰ?
ਤੇ ਦੇਖੋ, ਅ, ਸੇਵਾ ਸ- ਸ- ਮੈਨੂੰ ਇਹ ਆਸ਼ਾ ਹੈਗੀ ਹੈ ਕਿ ਸਾਡੇ ਤੋਂ ਸਾਨੂੰ ਕੋਈ ਦੇਖ ਕੇ ਕਿ ਮਤਲਬ ਜੋ ਬੰਦਾ ਪੈਸੇ ਨਸ਼ੇ ਨੂੰ ਨਸ਼ੇ ਵੱਲ ਲਾਉਂਦਾ, ਉਹ ਬੰਦਾ ਉਹੀ ਪੈਸੇ ਇੱਥੇ ਸੇਵਾ ਵੱਲ ਲਾਵੇ ਤੇ ਕੁਝ ਪੁੰਨ ਵੀ ਪਾਵੇ ਤੇ ਅਸੀਸਾਂ ਵੀ ਲਵੇ। ਤੇ
ਕਿੰਨੇ ਤੁਹਾਡੀ ਟੀਮ 'ਚ ਕਿੰਨੇ ਮੈਂਬਰ ਨੇ ਟੋਟਲ?
ਸਾਡੇ ਜੀ ਸੌ ਕੁ ਬੰਦੇ ਹੈਗੇ ਆ ਆਰਾਮ ਨਾਲ, ਤੇ ਉਹ ਸਾਨੂੰ ਹੋਰ ਜੁੜਨ ਲਈ ਬਹੁਤ ਸਾਡੇ ਕੋਲ ਆ ਰਹੇ ਨੇ, ਬ- ਮਤਲਬ ਸਾਡੀ ਟੀਮ ਬਹੁਤ ਵਧੀਆ ਵਧੀਆ।
ਜਿੱਦਾਂ ਲੋਕ ਬੱਸ ਸਟੈਂਡਾਂ ਤੇ ਹੁੰਦੇ ਵੀ ਲੋਕ ਸੁੱਤੇ ਹੁੰਦੇ ਨੇ, ਕਈਆਂ ਕੋਲ ਬਿਸਤਰਾ ਵੀ ਨਹੀਂ ਹੁੰਦਾ। ਕਈ ਬੱਸ ਸਟੈਂਡ ਦੇ ਵ- ਦੇਖ ਲਓ, ਕਿਤੇ ਮੰਦਰਾਂ ਦੇ ਬਾਹਰ ਦੇਖ ਲਓ, ਕਈ ਵਾਰੀ ਬੰਦਾ ਚਲੋ ਦੇ ਜਾਂਦੇ, ਫਿਰ ਵੀ ਇਹ ਬਹੁਤ ਵਿਚਾਰੇ ਠੰਡ 'ਚ ਮਰਦੇ ਆ, ਉਹਨਾਂ ਨੂੰ ਵੀ ਪੂਰੇ ਪ੍ਰਬੰਧ ਕਰਦੇ ਤੁਸੀਂ?
ਹਾਂਜੀ ਹਾਂਜੀ, ਪੂਰਾ ਪ੍ਰਬੰਧ ਕਰ ਰਹੇ ਹਾਂ ਜੀ। ਅਸੀਂ ਸਪੈਸ਼ਲੀ ਉਸੀ ਬੰਦੇ ਨੂੰ ਟਾਰਗੇਟ ਕਰ ਰਹੇ ਹਾਂ ਕਿ ਮਤਲਬ ਜਿਨ੍ਹਾਂ ਨੂੰ ਪੂਰੀ ਜ਼ਰੂਰਤ ਵੀ ਹੈਗੀ ਹੈ ਤੇ ਜਿਨ੍ਹਾਂ ਨੇ ਮਤਲਬ ਕੰਬਲਾਂ ਦੀ ਬੇਕਦਰੀ ਵੀ ਨਹੀਂ ਕਰ ਰਹੇ, ਠੀਕ ਹੈ।